ਸੋਸ਼ਲ ਮੀਡੀਆ ਪਲੇਟਫਾਰਮ ਆਇਆ, ਬਹੁਤ ਵਧੀਆ ਪਲੇਟਫਾਰਮ ਆ, ਬਹੁਤ ਲੋਕੀ ਰੁਜ਼ਗਾਰ ਚਲਾ ਰਹੇ ਨੇ।
ਜੀ ਬਾਈ।
ਜ਼ਰੂਰੀ ਨਹੀਂ ਸਾਰੇ ਵੀ ਆਪਣਾ ਨਗੇਜਪੁਣਾ ਕਰਕੇ ਜਾਂ ਵਰਗਲ ਗੱਲਾਂ ਕਰਕੇ।
ਜੀ
ਇੱਕ ਵਾਰੀ ਵਾਇਰਲ ਹੋਣ ਤੇ ਟਾਈਮ ਲੱਗਦਾ, ਠੀਕ ਆ। ਤੇ ਜਿਹੜਾ ਅਸ਼ਲੀਲ ਪੁਣਾ ਕਰ ਦਿੰਦੇ ਨੇ ਜਾਂ ਇਦਾਂ ਕਰਦੇ ਨੇ, ਉਹਨੂੰ ਇੱਕਦਮ ਹੀ ਕਹਿ ਦਈਏ ਵੀ ਲੋਕ ਵੀ ਪਸੰਦ ਕਰਦੇ ਨੇ, ਕੰਮ ਨਹੀਂ ਮਿਲਦਾ ਨਾ, ਉਹ ਅਗਲਾ ਕਹਿੰਦਾ ਯਾਰ ਇਹ ਸੋਸ਼ਲ ਮੀਡੀਆ ਤੇ ਪੈਸੇ ਕਮਾਈ ਜਾਂਦਾ, ਆਪਣੀ ਐਂ ਕਮਾ ਲਈਏ।
ਜੀ ਬਾਈ। ਹਾਂਜੀ।
ਇਹ ਚੀਜ਼ਾਂ ਨੂੰ ਵੇਖਦਿਆਂ ਵੇਖਦਿਆਂ ਅੱਜ ਇੰਨਾ ਹਾਲ ਬੁਰਾ ਹੋਇਆ ਪਿਆ। ਜਦੋਂ ਜੀਓ ਦੇ ਸਿਮ ਆਏ ਸੀ,
ਹਾਂ।
ਉਦੋਂ ਅੱਗੇ ਨੈਟ ਹੁੰਦਾ ਸੀ, ਬਹੁਤ ਔਖਾ ਮਿਲਦਾ ਸੀ।
ਬਿਲਕੁਲ ਬਾਈ।
ਜੀਓ ਦੇ ਸਿਮ ਆਏ, ਨੈਟ ਆਮ ਹੋ ਗਿਆ।
ਬਿਲਕੁਲ।
ਉਦੋਂ ਬਾਅਦ ਸੋਸ਼ਲ ਮੀਡੀਆ ਵੀ ਬੇਲਗਾਮ।
ਬਿਲਕੁਲ।
ਵੱਡੀ ਗਲਤੀ ਤਾਂ ਆਪਾਂ ਇਹ ਚ ਮੈਂ ਆਪਣੀ ਆਪ ਦੀ ਮੰਨਦੇ ਆ ਕਿ ਆਪਾਂ ਉਹ ਚੀਜ਼ ਨੂੰ ਕਰਦੇ ਆ, ਅਸੀਂ ਉਹ ਚੀਜ਼ ਨੂੰ ਰਿਪੋਰਟ ਕਿਉਂ ਕਰੀਏ?
ਹਾਂ, ਕਰਦੇ ਆ। ਸਹੀ ਗੱਲ ਹੈ ਬਾਈ।
ਅੱਜ ਨਿੱਕੇ ਨਿੱਕੇ ਬੱਚੇ ਵੀ ਇੰਨੀਆਂ, ਹਾਲਾਂਕਿ ਆਪਾਂ ਕਈ ਗੱਲਾਂ ਆਪਣੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਘਰਾਂ ਦੇ ਵਿੱਚ ਟੀਨ ਹੋ ਜਾਂਦੀਆਂ, ਪਰ ਉਹ ਗੱਲਾਂ ਹੁਣ ਸਾਰੀਆਂ ਉਹ ਸੋਸ਼ਲ ਮੀਡੀਆ ਤੇ ਆ ਆਪਾਂ ਵੀ ਕਹਿੰਦੇ ਆ ਉਹ ਸਹੀ ਤਰੀਕਾ ਨਹੀਂ ਹੈ ਨਾ ਵੀ ਕਿਸੇ ਦੀ ਉਹ ਗਲਤ ਤਰੀਕਾ, ਪਰ ਇਹਨਾਂ ਨੂੰ ਨੱਥ ਪਾਉਣ ਲਈ ਉਹਨਾਂ ਨੂੰ ਕਰਨਾ ਪਿਆ।
ਬਿਲਕੁਲ ਬਾਈ ਜੀ। ਸੋਸ਼ਲ ਮੀਡੀਆ ਤੇ ਆਉਣ ਲੱਗ ਗਏ। ਬਿਲਕੁਲ।
ਆਪਾਂ ਗੱਲ ਕਰਦੇ ਸੀ ਸਾਡੇ ਸੱਭਿਆਚਾਰ ਦੀ, ਸਾਡੇ ਸੱਭਿਆਚਾਰ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ, ਹਨਾ। ਹੁਣ ਆਪਾਂ ਕਹਿੰਦੇ ਆਜ਼ਾਦੀ ਆ, ਆਜ਼ਾਦੀ ਠੀਕ ਆ, ਆਜ਼ਾਦੀ ਠੀਕ ਆ, ਆਪਾਂ ਨੂੰ ਹੈਗੀ ਆ, ਕੱਪੜੇ ਪਾਓ, ਖਾਓ ਪੀਓ, ਚੀਜ਼ ਦੀ ਆਜ਼ਾਦੀ ਹੈ ਕਿ ਬੋਲਣ ਦੀ ਆਜ਼ਾਦੀ ਹੈਗੀ ਆ।
ਬਿਲਕੁਲ। ਹਾਂ, ਇਹ ਆਜ਼ਾਦੀ ਦਾ ਗਲਤ ਮਤਲਬ।
ਪਰ ਯਾਰ ਤੁਸੀਂ ਦੂਜਿਆਂ ਨੂੰ ਤਾਂ ਨਾ ਭਵਿੱਖ ਦੇ ਖਰਾਬ ਕਰੋ। ਕਿੰਨੇ ਬੱਚੇ ਉਹ ਚੀਜ਼ਾਂ ਵਿਗੜਦੇ ਨੇ।
ਸਹੀ ਗੱਲ ਹੈ ਬਾਈ।
ਹੈਗਾ ਜੋ ਆਪਣਾ ਹੈਗਾ ਉਹ ਕਲਚਰ ਆ, ਕਲਚਰ ਅਸੀਂ ਬਾਹਰਲੇ ਬਾਹਰਲੇ ਲੋਕਾਂ ਨਾਲ ਆਪਾਂ ਨਾ ਆਪ ਨੂੰ ਕੰਪੈਰੀਜ਼ਨ ਕਰੀਏ, ਆਪਾਂ ਇੱਥੇ ਰਹਿਣਾ, ਲੋਕਾਂ 'ਚ ਰਹਿਣਾ, ਠੀਕ ਆ।
ਜੀ ਬਾਈ।
ਸਭ ਤੋਂ ਵੱਡੀ ਗੱਲ ਖੜੀ ਹੋ ਜਾਂਦੀ ਉਹਨਾਂ ਦੇ ਮਾਂ ਪਿਓ ਤੇ, ਵੀ ਮਾਂ ਪਿਓ ਜਮਾਂ ਨਹੀਂ ਰੋਕਦੇ ਕਿ ਕਈਆਂ ਦੇ ਤਾਂ ਮਾਂ ਪਿਓ ਹੀ ਨਾਲ ਲੱਗੇ ਪਏ।
ਹਾਂ।
ਗੱਲ ਕਰੀਏ ਹੁਣ ਜਿੱਦੋਂ ਇਹ ਕਾਰਵਾਈ ਹੋਈ ਹੈ, ਕਮਲਜੀਤ ਕੌਰ ਭਾਬੀ ਤੇ ਹੋਈ ਹੈ, ਤੇ ਹੁਣ ਕੱਲ੍ਹ ਦੇ ਕਿੰਨੇ ਮਾਫੀਆ ਮੰਗੀ ਜਾਂਦੇ ਆ।
ਹਾਂ।
ਹੁਣ ਕਹਿੰਦੇ ਜੀ ਸਾਥੋਂ ਤਾਂ ਚੱਲਦੀ ਨਹੀਂ ਜੀ, ਅਸੀਂ ਕੱਲ ਉਹ ਬਈ ਨਹੀਂ ਚੱਲਦੀ, ਕੰਮ ਹੋਰ ਕਰ ਲਓ। ਲੇਡੀਜ਼ ਤੋਂ ਅੱਗੇ ਪਰਿਵਾਰ ਅੱਗੇ ਆਉਣਾ, ਤੇ ਚਲ ਠੀਕ ਆ ਵੀ ਤੁਸੀਂ ਵੀਡੀਓ ਬਣਾਓ, ਪਰ ਤੁਸੀਂ ਵੀਡੀਓ ਆਪਦੀ ਘਰ ਵਾਲੀ ਦੇ, ਆਹ ਸਾਡੀ ਘਰ ਵਾਲੀ ਨਹਾਈ ਜਾਂਦੀ ਹੈ ਜੀ, ਆਹ ਕਰੀ ਜਾਂਦੀ ਆ, ਇਹ ਚੀਜ਼ਾਂ ਇਹ ਚੀਜ਼ਾਂ ਇਹਨਾਂ ਦੀ ਵੀ ਮਰਿਆਦਾ ਇੰਨੀ ਭੈੜੀ ਆ ਨਾ, ਤੁਸੀਂ ਗੱਲਾਂ ਛੱਡੋ।
ਜੀ ਬਾਈ। ਆਪਾਂ ਬੜੇ ਬਦਤਮੀਜ਼ੀ ਵਾਲੇ ਆ। ਹਾਂ
ਦੋ ਤਿੰਨ ਹੈਗੇ ਆ, ਉਹ ਬਾਹਰ ਹੀ ਬੈਠੇ ਆ, ਆਪਦੇ ਆਪ ਨੂੰ ਬੜਾ ਸਿਆਣਾ ਸਮਝਦੇ ਆ ਵੀ ਜੇ ਕੋਈ ਕਰਦਾ ਤੇ ਉਹਨੂੰ ਕਹਿੰਦੇ ਵੀ ਗਲਤ ਕਰਦਾ, ਤੇ ਆਪ ਉਹ ਮਰਿਆਦਾ ਜਮਾਂ ਹੀ ਭੁੱਲ ਜਾਂਦੇ।
ਜੀ। ਬਿਲਕੁਲ ਬਾਈ।
ਤੇ ਇਹ ਜਿਹਿਆਂ ਦੇ ਵੀ ਮੈਂ ਇੱਕ ਵਾਰ ਛਿੱਤਰ ਪੋਲਾ ਜ਼ਰੂਰ। ਚਾਰ ਲੱਖ ਦੇ ਕਰੀਬ ਇਹਦੇ ਫੋਲੋ ਦੱਸੇ ਗਏ ਸੀ, ਸੀਗਾ।
ਜੀ ਬਾਈ।
ਜਦੋਂ ਅੰਤਿਮ ਸੰਸਕਾਰ ਕੀਤਾ ਸਿਰਫ ਚਾਰ ਕੇ ਪੰਜ ਲੱਖ। ਉਹਨਾਂ ਦੇ ਖਿਲਾਫ ਆਵਾਜ਼ ਕੋਈ ਚੁੱਕਣ ਵਾਲਿਆਂ ਦੇ ਪੇਜ ਬੰਦ ਕਰਾ ਸਕਦੀ ਨਾ, ਤੇ ਸਰਕਾਰ ਕੋਲ ਇਹ ਵੀ ਪਾਵਰ ਹੈਗੀ ਆ ਵੀ ਇਹ ਇਹ ਅਜਿਹੇ ਪੇਜਾਂ ਨੂੰ ਉਹਨਾਂ ਨੂੰ ਬਰੀਚ ਡਾਊਨ ਕਰਾਈ ਜਾਵੇ ਤਾਂ ਜੋ ਸਾਡੀ ਜਵਾਨੀ ਖਤਮ ਨਾ ਹੋਵੇ।
ਬਿਲਕੁਲ। ਵੀ ਇਹਨਾਂ ਦੇ ਵੀ ਪੇਜ ਬੰਦ ਕਰਾਵੇ। ਬਿਲਕੁਲ। ਹਾਂ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ Khabarnama ਤੇ ਮੈਂ ਰਿਸ਼ੀ ਦੇਸਰਾਜ ਸ਼ਰਮਾ। ਅਸੀਂ ਅੱਜ Khabarnama ਦੇ ਸਟੂਡੀਓ ਦੇ ਵਿੱਚ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰੋਜ਼ ਨਵੇਂ ਤੋਂ ਨਵੇਂ ਮੁੱਦੇ ਤੇ ਗੱਲ ਹੁੰਦੀ ਹੈ, ਤਾਂ ਅੱਜ ਉਸੇ ਵਿਸ਼ੇ ਦੇ ਵਿੱਚ ਇੱਕ ਨਵਾਂ ਵਿਸ਼ਾ ਐਡ ਕਰਨ ਜਾ ਰਹੇ ਹਾਂ ਅਸੀਂ। ਤੁਹਾਨੂੰ ਪਤਾ ਸੋਸ਼ਲ ਮੀਡੀਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕਿਆ ਤੇ ਹਰ ਵਿਅਕਤੀ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਪਪੂਲਰ ਕਰਨਾ ਚਾਹੁੰਦਾ ਹੈ।
ਤੇ ਇਹਨੇ ਦਿਨੀ ਸੋਸ਼ਲ ਮੀਡੀਆ ਪਾਪੂਲਰ ਇਨਫਲੂਐਂਸਰ, ਜਿਹਨੂੰ ਤੁਸੀਂ ਕਮਲ ਕੌਰ ਭਾਬੀ ਦੇ ਨਾਲ ਜਾਣਦੇ ਹੋ, ਜਿਨ੍ਹਾਂ ਦੇ ਕੰਟੈਂਟ ਜਿਹੜੇ ਅਸ਼ਲੀਲ ਕੰਟੈਂਟ ਹੁੰਦੇ ਸੀਗੇ, ਪਰ ਜਿਹੜੇ ਲੋਕ ਸੀ ਉਹ ਬੇਹੱਦ ਉਹਨਾਂ ਨੂੰ ਉਸ ਕੰਟੈਂਟ ਨੂੰ ਫੋਲੋ ਕਰਦੇ ਸੀ, ਦੇਖਦੇ ਸੀ। ਸੋ ਬੀਤੇ ਦਿਨੀ ਉਹਨਾਂ ਅੱਜ ਕ- ਜਿਹੜਾ ਕਤਲ ਹੋਇਆ ਹੈਗਾ, ਅੱਜ ਉਸੇ ਵਿਸ਼ੇ ਤੇ ਗੱਲਬਾਤ ਕਰਨੀ ਤਾਂ ਮੇਰੇ ਨਾਲ ਜਗਤਾਰ ਬਾਈ ਮੌਜੂਦ ਨੇ ਸਟੂਡੀਓ ਦੇ ਵਿੱਚ। ਜਗਤਾਰ ਬਾਈ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ Khabarnama 'ਚ।
ਧੰਨਵਾਦ, ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਜੀ। ਆ ਬਾਈ, ਸੋਸ਼ਲ ਮੀਡੀਆ ਜਿਹੜਾ ਅੱਜ ਕੱਲ੍ਹ ਦੇ ਟਾਈਮ ਦਾ ਹਰ ਬੰਦੇ ਲਈ ਇੱਕ ਮਨ ਪਰਚਾਵੇ ਦਾ ਸਾਧਨ ਤੇ ਹੈਗਾ ਹੀ ਹੈਗਾ, ਨਾਲ ਹਰ ਬੰਦਾ ਚਾਹੁੰਦਾ ਕਿ ਮੈਂ ਇਸ ਦੇ ਥਰੂ ਪਪੂਲਰ ਹੋਵਾਂ।
ਹੂੰ।
ਸੋ ਬੀਤੇ ਦਿਨ ਜਿਹੜਾ ਕਤਲਕਾਂਡ ਹੋਇਆ ਕਮਲ ਕੌਰ, ਜਿਹਨੂੰ ਕਮਲ ਭਾਬੀ ਦੇ ਨਾਂ ਨਾਲ ਸਾਰੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਣਦੇ ਸੀ, ਤੇ ਜਿਹੜਾ ਸੋਸ਼ਲ ਮੀਡੀਆ ਤੇ ਬਾਈ ਇੰਨਾ ਨੰਗੇਜ਼ ਹੋਣਾ ਵੱਧਦਾ ਜਾ ਰਿਹਾ ਹੈ, ਲੋਕ ਮਾੜੇ ਕੰਟੈਂਟ ਨੂੰ ਜ਼ਿਆਦਾ ਪਸੰਦ ਕਰਦੇ, ਚੰਗੇ ਕੰਟੈਂਟ ਨੂੰ ਘੱਟ ਪਸੰਦ ਕਰਦੇ ਆ।
ਹੂੰ।
ਤੁਸੀਂ ਇਹਦੇ 'ਚ ਪਹਿਲਾਂ ਤਾਂ ਕਿਵੇਂ ਡਿਫਰੈਂਸ ਦੇਖਦੇ ਹੋ? ਫਿਰ ਮੈਂ ਅਗਲੀ ਗੱਲਬਾਤ ਸ਼ੁਰੂ ਕਰਦਾ।
ਰਿਸ਼ੀ ਜੀ, ਗੱਲ ਇਦਾਂ, ਹਰ ਇੱਕ ਗੱਲ ਦੀ ਨੈਗੇਟਿਵ ਪੋਜ਼ਿਟਿਵ ਹੁੰਦਾ ਹਨਾ।
ਜੀ।
ਸੋਸ਼ਲ ਮੀਡੀਆ ਪਲੇਟਫਾਰਮ ਆਇਆ, ਬਹੁਤ ਵਧੀਆ ਪਲੇਟਫਾਰਮ ਆ, ਬਹੁਤ ਲੋਕੀ ਰੁਜ਼ਗਾਰ ਚਲਾ ਰਹੇ ਨੇ।
ਜੀ ਬਾਈ।
ਜ਼ਰੂਰੀ ਨਹੀਂ ਸਾਰੇ ਵੀ ਆਪਣਾ ਨਗੇਜਪੁਣਾ ਕਰਕੇ ਜਾਂ ਵਰਗਲ ਗੱਲਾਂ ਕਰਕੇ ਹੀ ਚਲਾ ਰਹੇ ਨੇ।
ਜੀ ਬਾਈ।
ਉਹ ਤਾਂ ਹੁਣ ਕੁਝ ਸਮੇਂ ਤੋਂ ਹੀ ਕਵਾਂਗੇ ਆਪਾਂ ਸ਼ੁਰੂ ਹੋਇਆ, ਇਸ ਤੋਂ ਪਹਿਲਾਂ ਇਹ ਚੀਜ਼ਾਂ ਨਹੀਂ ਸੀ, ਕਿਉਂਕਿ ਆਪਾਂ ਕਾਫੀ ਲੰਮੇ ਸਮੇਂ ਤੋਂ ਫੇਸਬੁੱਕ ਸੋਸ਼ਲ ਮੀਡੀਆ ਜੁੜੇ ਹੋਏ ਹਾਂ।
ਨਹੀਂ ਹੁੰਦੀਆਂ। ਜੀ ਬਾਈ।
ਰੌਲਾ ਕੀ ਆ ਵੀ ਫੇਸਬੁੱਕ ਤੇ ਜਦੋਂ ਤੁਸੀਂ ਕੰਮ ਸ਼ੁਰੂ ਕਰਨਾ, ਤੁਹਾਨੂੰ ਇੱਕ ਟਾਰਗੇਟ ਲੈ ਕੇ ਚੱਲਣਾ ਪੈਂਦਾ।
ਜੀ ਬਾਈ।
ਹੁਣ ਆਪਣਾ ਜਿਵੇਂ ਨਿਊਜ਼ ਦਾ ਹੈਗਾ, ਆਪਣੇ ਹੁਣ ਘੱਟੋ ਘੱਟ ਤਿੰਨ ਚਾਰ ਸਾਲ ਹੋ ਚੁੱਕੇ ਆਪਾਂ ਨੂੰ ਮਿਹਨਤ ਕਰਦੇ ਹੁਣ, ਇਹਦੇ ਤੇ ਇੱਕ ਵਾਰੀ ਵਾਇਰਲ ਹੋਣ ਤੇ ਟਾਈਮ ਲੱਗਦਾ, ਠੀਕ ਆ।
ਜੀ। ਜੀ ਬਾਈ।
ਤੇ ਜਿਹੜਾ ਅਸ਼ਲੀਲ ਪੁਣਾ ਕਰ ਦਿੰਦੇ ਨੇ ਜਾਂ ਇਦਾਂ ਕਰਦੇ ਨੇ, ਉਹਨੂੰ ਇੱਕਦਮ ਹੀ ਕਹਿ ਦਈਏ ਵੀ ਲੋਕ ਵੀ ਪਸੰਦ ਕਰਦੇ ਨੇ, ਕਿਉਂਕਿ ਇੱਕਦਮ ਗੇਸ ਕਰਦਾ। ਸਭ ਤੋਂ ਵੱਡੀ ਗੱਲ ਕੀ, ਪਿਛਲੇ ਸਮੇਂ ਦੇ ਵਿੱਚ ਫੇਸਬੁੱਕ ਤੇ ਇਹ ਚੀਜ਼ਾਂ ਬਿਲਕੁਲ ਨਹੀਂ ਸੀ ਹੁੰਦੀਆਂ।
ਜੀ ਬਾਈ।
ਉਹਨਾਂ ਦੇ ਮੰਨ ਲਓ ਕਿ ਇਹ ਚੀਜ਼ ਬੈਨ ਸੀ ਇੱਕ ਹਿਸਾਬ ਦੀ, ਵੀ ਵਰਗਲ ਗੱਲਾਂ ਕਰਨੀਆਂ ਜਾਂ ਅਸ਼ਲੀਲਤਾ ਦਿਖਾਉਣੀ, ਇਹ ਚੀਜ਼ਾਂ ਬੈਨ ਸੀ। YouTube ਤੇ ਅੱਜ ਵੀ ਹੈਗਾ, YouTube ਤੇ ਅੱਜ ਵੀ ਚੱਲ ਰਿਹਾ, ਪਰ ਫੇਸਬੁੱਕ ਤੇ ਤਾਂ ਜਮਾਂ ਹੀ ਖੋਲ ਦਿੱਤਾ ਗਿਆ ਵੀ ਤੁਸੀਂ ਜੋ ਮਰਜ਼ੀ ਕਰੋ।
ਜੀ ਬਾਈ। ਇੰਸਟਾਗ੍ਰਾਮ ਇੰਸਟਾਗ੍ਰਾਮ ਦਾ ਬਹੁਤ ਬੁਰਾ ਹਾਲ ਹੈ ਬਾਈ।
ਉਹੀ ਨਾ, ਇਹਨਾਂ ਚੀਜ਼ਾਂ ਤੇ ਫੇਸ ਫੇਸਬੁੱਕ, ਇੰਸਟਾਗ੍ਰਾਮ ਤੇ WhatsApp ਸਾਰੀ ਇੱਕੋ ਕੰਪਨੀ ਦਾ ਹੈਗਾ, ਉਹਦੇ ਕਰਕੇ ਉਹਨਾਂ ਦੇ ਗਾਈਡਲਾਈਨਸ ਸਾਰੀਆਂ ਚੁੱਕਦੀਆਂ, ਠੀਕ ਆ।
ਹਾਂ। ਜੀ। ਜੀ ਬਾਈ।
ਉਹਦੇ ਚ ਹੁਣ ਤੁਸੀਂ ਜੋ ਮਰਜ਼ੀ ਕਰੀ ਜਾਓ, ਜੋ ਮਰਜ਼ੀ ਦਿਖਾਈ ਜਾਓ, ਠੀਕ ਆ, ਉਹ ਓਨਾ ਹੀ ਵੱਧ ਜਾਣੀ ਕਿ ਪਾਪੂਲਰ ਹੋ ਰਿਹਾ। ਲੋਕਾਂ ਦੇ ਵਿੱਚ ਕੀ ਆ, ਲੋਕਾਂ ਦੇ ਮਨਾਂ ਦੇ ਵਿੱਚ ਅੱਜ ਕੱਲ੍ਹ ਜਿਵੇਂ ਪੜ੍ਹ ਲਿਖ ਕੇ ਕਈ ਮੁੰਡੇ ਫਿਰਦੇ ਨੇ, ਕੰਮ ਨਹੀਂ ਮਿਲਦਾ ਨਾ, ਉਹ ਅਗਲਾ ਕਹਿੰਦਾ ਯਾਰ ਇਹ ਸੋਸ਼ਲ ਮੀਡੀਆ ਤੇ ਪੈਸੇ ਕਮਾਈ ਜਾਂਦਾ, ਆਪੂ ਹੀ ਐਂ ਕਮਾ ਲਈਏ।
ਜੀ ਬਾਈ। ਹਾਂਜੀ।
ਇਹ ਚੀਜ਼ਾਂ ਨੂੰ ਵੇਖਦਿਆਂ ਵੇਖਦਿਆਂ ਅੱਜ ਇੰਨਾ ਹਾਲ ਬੁਰਾ ਹੋਇਆ ਪਿਆ ਨਾ, ਤੁਸੀਂ ਜੇ ਦੋ ਵੀਡੀਓ ਚੰਗੀਆਂ ਦੇਖਦੇ ਹੋ ਨਾ ਤੇ ਤੁਹਾਨੂੰ ਤਿੰਨ ਥੱਲੇ ਦੂਜੀਆਂ ਲਾਈਟ ਆਉਣਗੀਆਂ, ਠੀਕ ਆ।
ਬਿਲਕੁਲ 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 ਬਾਈ।
ਹਾਲਾਂਕਿ ਪੰਜਾਬ ਦੇ ਵਿੱਚ ਸਾਡੇ ਲੋਕ ਨੇ ਜਿਹੜਾ ਆਪਦੇ ਜਾਣੀ ਕਿ ਪਹਿਰਾਵੇ ਨੂੰ, ਠੀਕ ਹੈ, ਬੋਲਬਾਨੀ ਨੂੰ, ਇਹ ਚੀਜ਼ ਨੂੰ ਅਸੀਂ ਸਾਡੇ ਸੱਭਿਆਚਾਰ ਨੂੰ ਮੰਨਦੇ ਆ ਨਾ।
ਜੀ ਬਾਈ। ਬਿਲਕੁਲ ਮੰਨਦੇ ਆ ਬਾਈ।
ਅੰਦਰ ਖਾਤੇ ਘਰਾਂ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਡਿਫਰੈਂਟ ਗੱਲ ਆ ਜਾਂਦੀ ਆ, ਆਪਾਂ ਹਰ ਚੀਜ਼ ਜੱਗ ਜ਼ਾਹਿਰ ਨਹੀਂ ਕਰ ਸਕਦੇ ਹਨਾ।
ਬਿਲਕੁਲ ਬਾਈ। ਬਿਲਕੁਲ।
ਚਲੋ, ਪਰ ਇਹ ਹੁਣ ਇੰਨਾ ਖੁੱਲ ਗਿਆ, ਤੁਸੀਂ ਯਾਦ ਹੋਊਗਾ।
ਇਹ ਹੌਲੀ ਹੌਲੀ ਵਧਣ ਲੱਗਾ ਜਦੋਂ ਜੀਓ ਦੇ ਸਿਮ ਆਏ ਸੀ।
ਹਾਂ।
ਉਦੋਂ ਅੱਗੇ ਨੈਟ ਹੁੰਦਾ ਸੀ, ਬਹੁਤ ਔਖਾ ਮਿਲਦਾ ਸੀ।
ਬਿਲਕੁਲ ਬਈ।
ਜੀਓ ਦੇ ਸਿਮ ਆਏ, ਨੈਟ ਆਮ ਹੋ ਗਿਆ।
ਬਿਲਕੁਲ।
ਉਦੋਂ ਬਾਅਦ ਸੋਸ਼ਲ ਮੀਡੀਆ ਵੀ ਬੇਲਗਾਮ।
ਬਿਲਕੁਲ ਬਈ।
ਹੁਣ ਹਰ ਇੱਕ ਕੋਲੇ ਨੈਟ ਪੈਕ ਪਵਾਇਆ ਹੁੰਦਾ, ਹਰ ਇੱਕ ਕਹਿੰਦਾ ਵੀ ਮੈਂ ਪਾਪੂਲਰ ਹੋ ਜਾ।
ਬਿਲਕੁਲ। ਬਿਲਕੁਲ।
ਸਭ ਤੋਂ ਸੌਖਾ, ਤੁਸੀਂ ਕੋਈ ਇੱਕ ਚੰਗਾ ਕੰਟੈਂਟ ਲੈ ਕੇ ਚੱਲੋਗੇ ਨਾ, ਉਹਨੂੰ ਥੋੜਾ ਜਿਹਾ ਟਾਈਮ ਲੱਗਦਾ ਚੱਲਣ ਤੇ, ਠੀਕ ਆ।
ਬਿਲਕੁਲ।
ਉਹ ਲੋਕੀ ਉਹਨੂੰ ਪਤਾ ਨਹੀਂ ਕਿਹਦਾ ਛੇਤੀ ਆ ਸਕਰੋਲ ਕਰ ਦਿੰਦੇ ਆ, ਹਨਾ।
ਬਿਲਕੁਲ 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 ਬਈ।
ਤੇ ਪਰ ਜਦੋਂ ਇਹ ਜਾਂ ਕੋਈ ਵਲਗਰ ਗੱਲਾਂ ਆਉਂਦੀਆਂ ਜਾਂ ਕੋਈ ਔਰਤ ਦਿਖਾ ਰਹੀ ਕੋਈ ਚੀਜ਼ ਆਪਦੀ, ਤੇ ਉਹਦੇ ਕਾਰਨ ਲੋਕੀ ਕਮਲੇ ਹੋ ਜਾਂਦੇ ਆ। ਸਭ ਤੋਂ ਵੱਡੀ ਗਲਤੀ ਤਾਂ ਆਪਾਂ ਇਹ ਚ ਮੈਂ ਆਪਣੀ ਆਪ ਦੀ ਮੰਨਦੇ ਆ ਕਿ ਆਪਾਂ ਉਹ ਚੀਜ਼ ਨੂੰ ਕਰਦੇ ਆ, ਅਸੀਂ ਉਹ ਚੀਜ਼ ਨੂੰ ਰਿਪੋਰਟ ਕਿਉਂ ਕਰੀਏ?
ਹਾਂ। ਕਰਦੇ ਆ। ਸਹੀ ਗੱਲ ਹੈ ਬਈ।
ਅੱਜ ਨਿੱਕੇ ਨਿੱਕੇ ਬੱਚੇ ਵੀ ਇੰਨੀਆਂ, ਹਾਲਾਂਕਿ ਆਪਾਂ ਕਈ ਗੱਲਾਂ ਆਪਣੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਘਰਾਂ ਦੇ ਵਿੱਚ ਟੀਚ ਹੋ ਜਾਂਦੀਆਂ, ਪਰ ਉਹ ਗੱਲਾਂ ਹੁਣ ਸਾਰੀਆਂ ਉਹ ਸੋਸ਼ਲ ਮੀਡੀਆ ਤੇ ਆ ਗਈਆਂ।
ਬਿਲਕੁਲ ਬਈ ਜੀ। ਸੋਸ਼ਲ ਮੀਡੀਆ ਤੇ ਆਉਣ ਲੱਗ ਗਿਆ।
ਉਹ ਇੱਕ ਦੂਜੇ ਨੂੰ ਵੇਖ ਕੇ ਹੁਣ ਮੁੰਡੇ ਆ ਕੁੜੀਆਂ ਵਾਂਗੂ ਕੱਪੜੇ ਪਾ ਕੇ, ਮਤਲਬ ਡੈਬਿਊ ਕੁੜੀ ਦੇ ਮਿਲਦੀ ਉਹਨੂੰ ਡੈਬਿਊ ਕਰਨ ਨੂੰ, ਉਹ ਨਾਲ ਕੁੜੀ ਉਹ ਮੁੰਡੇ ਨੂੰ ਮਿਲਾ ਲੈਂਦੇ ਆ, ਉਹ ਕੱਪੜੇ ਪਾ ਲੈਂਦੇ ਆ, ਉਹ ਹਰਕਤ ਉਦਾਂ ਦੀ ਕਰਾ ਲੈਂਦੇ ਆ, ਠੀਕ ਆ।
ਮੈਂ ਹਾਂ। ਬਿਲਕੁਲ।
ਉਹ ਜਾਣੀ ਕਹਿ ਦਈਏ ਵੀ ਹੁਣ ਤਾਂ ਇਹ ਕਹਿ ਦਈਏ ਵੀ ਆਵਾਜਾਈ ਊਜ ਚੁੱਕਿਆ, ਠੀਕ ਹੈ, ਠੀਕ ਆ।
ਇਹ ਤਾਂ ਬਾਈ ਸੱਚੀ ਬਹੁਤ ਜ਼ਿਆਦਾ ਮਾੜਾ ਹਾਲ ਹੋ ਚੁੱਕਾ।
ਤੇ ਜਿਹਦਾ ਇਹਦਾ ਨੁਕਸਾਨ ਜ਼ਰੂਰ ਹੈ, ਠੀਕ ਆ। ਆਪਾਂ ਹੁਣ ਦੂਜੀ ਗੱਲ ਤੇ ਆਉਣੇ ਆ ਵੀ ਜੋ ਕਮਲਜੀਤ ਕੌਰ ਭਾਬੀ ਤੇ ਹੋਇਆ, ਕਿਉਂਕਿ ਮੈਂ ਉਹਦੀਆਂ ਪਹਿਲਾਂ ਸ਼ੁਰੂ ਦੇ ਵਿੱਚ ਕਾਫੀ ਵੀਡੀਓ ਵੇਖੀਆਂ, ਮੈਨੂੰ ਲੱਗਾ ਵੀ ਇਹ ਬਹੁਤ ਸਹੀ ਨਹੀਂ ਹੈ ਨਾ, ਵੀ ਗਲਤ ਹੋਈ ਜਾਂਦਾ ਵੀ ਇੱਕ ਉਹਦੇ ਕਾਫੀ ਰੌਲਾ ਪਿਆ ਸੀ, ਆਪਾਂ ਉਹਨੂੰ ਮੈਂ ਉਹਦੀ ਵੀਡੀਓ ਇਗਨੋਰ ਕਰਤੀ ਸੀ, ਆਪਾਂ ਵੇਖਦੇ ਨਹੀਂ ਸੀ ਵੀਡੀਓ ਦੀ, ਠੀਕ ਆ।
ਟਪਾ ਦਿੰਦੇ ਸੀ ਆਪਾਂ, ਹਾਂ। ਇਗਨੋਰ ਕਰਨਾ ਸ਼ੁਰੂ ਕਰ ਦਿੰਦੇ, ਹਾਂਜੀ ਬਾਈ।
ਹੁਣ ਜੋ ਕਾਰਵਾਈ ਹੋਈ ਆ, ਕਿਉਂਕਿ ਪਹਿਲਾਂ ਉਹਦੇ 'ਚ ਧਮਕੀਆਂ ਵੀ ਉਹਨੂੰ ਦਿੱਤੀਆਂ ਗਈਆਂ, ਵੀ ਧਮਕੀਆਂ ਕਹਿ ਸਕਦੇ ਜਿਵੇਂ ਮਰਜ਼ੀ ਕਹਿ ਦਈਏ, ਆਪਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਇਹ ਚੀਜ਼ ਨਾ ਕਰੋ, ਹਨਾ।
ਜੀ।
ਉਹ ਮੈਂ ਅੰਮ੍ਰਿਤਪਾਲ ਮਹਿਰੋ ਦੀਆਂ ਕਾਫੀ ਵੀਡੀਓ ਆਈਆਂ ਹਨਾ, ਉਹ ਇੱਕ ਅੰਮ੍ਰਿਤਸਰ ਦੀ ਲੁਤਰਾ ਹੈਗੀ ਕੁੜੀ, ਉਹਦੇ ਉੱਤੇ ਉਹਦੇ ਉੱਤੇ ਵੀ ਉਹ ਉਹਨੂੰ ਕਿਹਾ ਗਿਆ ਸੀ ਹਨਾ, ਉਹ ਵੀ ਮਾਂ ਦੀ ਧੀ ਸਿੱਧੀ।
ਜੀ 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 ਬਾਈ। ਦੀਪ ਦੀਪਿਕਾ ਲੂਥਰਾ। ਜੀ।
ਤੇ ਸਵਾਲ ਸਭ ਤੋਂ ਵੱਡੇ ਖੜੇ ਹੋ ਜਾਂਦੇ ਆ, ਚਲੋ ਠੀਕ ਆ ਪੈਸੇ ਬਣਦੇ ਆ, ਕੰਮ ਨਹੀਂ, ਥੋੜੀ ਜਿਹੀ ਮਿਹਨਤ ਕਰ ਲਓ ਵੀ।
ਸਹੀ ਗੱਲ ਹੈ ਜੀ।
ਸੋ ਦੋ ਤਿੰਨ ਦੋ ਤਿੰਨ ਸਾਲ ਤੁਸੀਂ ਮਿਹਨਤ ਕਰੋਗੇ, ਤੁਹਾਡਾ ਫੇਸਬੁੱਕ ਤੇ ਕੋਈ ਵੀ ਤੁਸੀਂ ਇੱਕ ਟਾਰਗੇਟ ਲੈ ਕੇ ਚੱਲੇ ਨਾ, ਕੋਈ ਵੀ ਇੱਕ ਵਿਸ਼ਾ ਲੈ ਕੇ ਚੱਲੇ ਹੋ, ਚੱਲੂ ਜ਼ਰੂਰ, ਠੀਕ ਆ।
ਚੱਲੂਗਾ ਬਾਈ।
ਇਹ ਨਹੀਂ ਗੱਲ ਚੱਲਦਾ ਨਹੀਂ, ਹਾਂਜੀ YouTube ਤੇ ਛੇਤੀ ਚੱਲ ਪੈਂਦਾ, ਫੇਸਬੁੱਕ ਤੇ ਥੋੜਾ ਟਾਈਮ ਲੱਗਦਾ, ਚੱਲ ਪੈਂਦਾ।
ਚੱਲ ਪੈਂਦਾ, ਹਾਂਜੀ।
ਪਰ ਰੌਲਾ ਕੀ ਆ, ਸਭ ਤੋਂ ਵੱਡੀ ਗੱਲ ਆ ਕਿ ਸਾਨੂੰ ਉਹ ਚੀਜ਼ ਸਮਝਣੀ ਚਾਹੀਦੀ, ਠੀਕ ਆ। ਹੁਣ ਜਦੋਂ ਹੁਣ ਉਹੀ ਮੈਂ ਆਪਾਂ ਗੱਲ ਕਰਦੇ ਸੀ ਸਾਡੇ ਸੱਭਿਆਚਾਰ ਦੀ, ਸਾਡੇ ਸੱਭਿਆਚਾਰ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ, ਹਨਾ।
ਮਾਨਸਿਕਤਾ ਮਾੜੀ ਹੋ ਚੁੱਕੀ ਹੈ।
ਹੁਣ ਆਪਾਂ ਕਹਿੰਦੇ ਆਜ਼ਾਦੀ ਆ, ਆਜ਼ਾਦੀ ਠੀਕ ਆ, ਆਜ਼ਾਦੀ ਠੀਕ ਆ, ਆਪਾਂ ਨੂੰ ਹੈਗੀ ਆ, ਕੱਪੜੇ ਪਾਓ, ਖਾਓ ਪੀਓ, ਚੀਜ਼ ਦੀ ਆਜ਼ਾਦੀ ਹੈ ਕਿ ਬੋਲਣ ਦੀ ਆਜ਼ਾਦੀ ਹੈਗੀ ਆ।
ਬਿਲਕੁਲ। ਹਾਂ, ਇਹ ਆਜ਼ਾਦੀ ਦਾ ਗਲਤ ਮਤਲਬ।
ਪਰ ਯਾਰ ਤੁਸੀਂ ਦੂਜਿਆਂ ਨੂੰ ਤਾਂ ਨਾ ਭਵਿੱਖ ਦੇ ਖਰਾਬ ਕਰੋ। ਕਿੰਨੇ ਬੱਚੇ ਉਹ ਚੀਜ਼ਾਂ ਵਿਗੜਦੇ ਨੇ।
ਸਹੀ ਗੱਲ ਹੈ ਬਾਈ। ਸਹੀ ਗੱਲ ਹੈ।
ਤੁਸੀਂ ਅੱਜ ਆਪਦੇ ਜਵਾਕ ਨੂੰ ਫੜਾ ਦੋਗੇ?
ਨਹੀਂ ਬਣਾ ਸਕਦੇ ਬਾਈ।
ਨਹੀਂ ਫੜਾ ਦੇਣਾ। ਹੁਣ ਹਰ ਇੱਕ ਹਰ ਇੱਕ ਅੱਜ ਮਾਡਰਨ ਬਹੁਤ ਲੋਕ ਹੈਗੇ ਨੇ, ਉਹਨਾਂ ਦੀ ਆਪਦੀ ਸੋਚ ਹੈਗੀ ਆ, ਪਰ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਇਹ ਚੀਜ਼ਾਂ ਤੋਂ ਪਰਹੇਜ਼ ਕਰਦੇ ਕਰਦੇ ਨੇ।
ਆਦੇ ਫੈਮਿਲੀ ਨਾਲ ਬੈ ਕੇ ਫੋਨ।
ਬਹੁਤ ਲੋਕ ਹੈਗੇ ਪਰਿਵਾਰ ਇੱਜ਼ਤ ਦੇ ਨੇ, ਉਹ ਕਹਿੰਦੇ ਕੋਈ ਚੱਕਰ ਨਹੀਂ ਹੋਊਗਾ ਜੀ, ਠੀਕ ਹੈ ਜੀ।
ਸਹੀ ਗੱਲ ਹੈ।
ਪਰ ਉਹਨਾਂ ਕਰਕੇ ਤੁਸੀਂ ਦੂਜਿਆਂ ਦਾ ਕਿਉਂ ਖਰਾਬ ਕਰਦੇ ਹੋ? ਜੇ ਆਜ਼ਾਦੀ ਆ ਤੇ ਉਹਨਾਂ ਦੀ ਵੀ ਆਜ਼ਾਦੀ ਹੈਗੀ ਨਾ ਜੀ।
ਉਹਨਾਂ ਦੀ ਆਜ਼ਾਦੀ ਹੈਗੀ ਆ, ਹਾਂ।
ਹੁਣ ਤੁਸੀਂ ਹੁਣ ਹੁਣ ਜੇ ਇਹ ਦੀ ਗੱਲ ਕਰੀਏ, ਹੁਣ ਜਦੋਂ ਇਹ ਕਾਰਵਾਈ ਹੋਈ ਹੈ, ਕਮਲਜੀਤ ਕੌਰ ਭਾਬੀ ਤੇ ਹੋਈ ਆ, ਤੇ ਹੁਣ ਕੱਲ੍ਹ ਦੇ ਕਿੰਨੇ ਮਾਫੀਆ ਮੰਗੀ ਜਾਂਦੇ ਆ।
ਹਾਂ,
ਹੁਣ ਕਹਿੰਦੇ ਜੀ ਸਾਥੋਂ ਤਾਂ ਚੱਲਦੀ ਨਹੀਂ ਜੀ, ਅਸੀਂ ਕੱਲ ਉਹ ਬਈ ਨਹੀਂ ਚੱਲਦੀ, ਕੰਮ ਹੋਰ ਕਰ ਲਓ।
ਹੋਰ ਕਰ ਲਓ, ਗੱਲ ਸਹੀ ਹੈ ਬਾਈ।
ਇਹ ਜ਼ਰੂਰੀ ਤਾਂ ਨਹੀਂ ਤੁਸੀਂ ਮੰਨ ਲਓ ਇਹ ਤਾਂ ਉਹ ਗੱਲ ਹੋ ਗਈ ਨਾ ਜੀ, ਅਸੀਂ ਤਾਂ ਕਰਦੇ ਆ ਜੀ, ਸਾਡੇ ਘਰ ਨਹੀਂ ਚੱਲਦਾ ਗਾ। ਯਾਰ ਤਰੀਕੇ ਹੋਰ ਵੀ ਹੈਗੇ ਆ, ਕੰਮ ਬਥੇਰੇ ਹੈਗੇ, ਹੋਰ ਹੈਗੇ ਆ।
ਹਾਂ, ਕੰਮ ਕਰ ਲਓ ਬਾਈ, ਕੰਮ ਕਰ ਲਓ, ਗੱਲ ਸਹੀ ਹੈ
ਹੋਰ ਹੁਣ ਕਿੰਨੇ ਹੀ ਹੈਗੇ, ਤੁਸੀਂ ਇਕੱਲੇ ਸੋਸ਼ਲ ਮੀਡੀਆ ਤੇ ਵੇਖੋਗੇ ਇਹ ਥੋੜੇ ਜਿਹੇ ਹੈਗੇ ਆ, ਆਪਣੇ ਪੰਜਾਬ ਦੇ ਦਸ ਪੰਦਰਾਂ ਵੀ ਹੋਣਗੇ, ਤੇ ਦੂਜਾ ਹੋਰ ਸੋਸ਼ਲ ਮੀਡੀਆ ਕਿੰਨੇ ਹੈ, ਕਿੰਨੇ ਵਧੀਆ ਕੰਮ ਕਰੀ ਜਾਂਦੇ।
ਬਾਈ। ਯਾਰ ਕਮੇਡੀ ਧੂਤਾ ਕਮੇਡੀ ਕਰਦਾ ਹੈ ਜਾਂ ਹੋਰ ਬੰਦੇ ਕਮੇਡੀ ਕਰਦੇ ਆ, ਉਹਨਾਂ ਦੇ ਘਰ ਨਹੀਂ ਚੱਲਦੇ, ਇਹਨਾਂ ਦੇ ਨੰਗੇਜਪੁਣਾ ਕਰਕੇ ਘਰ ਚੱਲਦੇ ਇਹਨਾਂ ਦੇ।
ਹਾਂ ਹਾਂ ਕਮੇਡੀ ਚੱਲ ਕਮੇਡੀ ਚੱਲਦੀ ਹੈ ਨਾ, ਉਹੀ ਕਹਿੰਦਾ ਵੀ ਤੁਸੀਂ ਉਹ ਜ਼ਰੂਰੀ ਹੁਣ ਹੁਣ ਉਹ ਦੰਦ ਕਾਹਦੇ ਡਰੇ ਆ, ਹਰ ਇੱਕ ਆਪਦੀ ਮਾਫੀਆ ਮੰਗੀ ਜਾਂਦਾ, ਕੋਈ ਸਿਕਿਉਰਿਟੀ ਮੰਗੀ ਜਾਂਦਾ, ਵੀ ਤੁਸੀਂ ਪਹਿਲੇ ਹੀ ਇੱਦਾਂ ਨਾ ਕੰਮ ਕਰੋ।
ਹਾਂ ਹਾਂ,
ਮੰਨ ਲਓ ਹੁਣ ਫੂਡ, ਤੁਸੀਂ ਫੂਡ ਵਾਲਾ ਕੰਮ, ਫੂਡ ਬਲੌਗਰ ਬਣ ਜਾਓ, ਠੀਕ ਆ, ਤੇ ਮਿਲੀਅਨ 'ਚ ਚੱਲਦੇ ਉਹਨਾਂ ਦੇ, ਠੀਕ ਆ, ਤੇ ਉਹ ਕੀ ਨਗੇਜ਼ ਬਣਾ ਕਰਦੇ, ਠੀਕ ਆ।
ਮਿਲਣ ਚੱਲਦੇ ਆ ਬਾਈ। ਬਿਲਕੁਲ।
ਕੋਈ ਹੁਣ ਕੋਈ ਧਾਰਮਿਕ ਟਰੈਵਲ ਕਰਨ ਲੱਗ ਗਿਆ, ਠੀਕ ਆ, ਉਹ ਗਲਤ ਹੋ ਗਿਆ।
ਹਾਂ
ਹੁਣ ਇੱਕ ਕੀ ਆ ਵੀ ਇਹਦੇ 'ਚ ਨਾ ਮੈਂ ਹੋਰ ਵੇਖਿਆ, ਕਈ ਬੰਦੇ 'ਚ ਵੇਖਿਆ ਉਹ ਮਾਂ ਦੇ ਪੁੱਤ ਦੀਆਂ, ਚਲੋ ਲੇਡੀਜ਼ ਤੋਂ ਅੱਗੇ ਪਰਿਵਾਰ ਅੱਗੇ ਆਉਣਾ, ਚਲੋ ਚਲੋ ਠੀਕ ਆ ਵੀ ਤੁਸੀਂ ਵੀਡੀਓ ਬਣਾਓ, ਪਰ ਤੁਸੀਂ ਵੀਡੀਓ ਆਪਦੀ ਘਰ ਵਾਲੀ ਦੇ, ਆਹ ਸਾਡੀ ਘਰ ਵਾਲੀ ਨਹਾਈ ਜਾਂਦੀ ਹੈ ਜੀ, ਆਹ ਕਰੀ ਜਾਂਦੀ ਆ, ਇਹ ਚੀਜ਼ਾਂ ਇਹ ਚੀਜ਼ਾਂ ਤਾਂ ਨਹੀਂ ਪਰ ਚੰਗੀਆਂ ਲੱਗਦੀਆਂ।
ਜੀ ਬਾਈ। ਆਪਾਂ ਬੜੇ ਬਦਤਮੀਜ਼ੀ ਵਾਲੇ ਆ। ਹਾਂ
ਤੁਸੀਂ ਔਰਤ ਆਈ ਆ, ਉਹ ਆਪਦੀ ਬਣਾਵੇ, ਕੁੜੀਆਂ ਨੂੰ ਆਜ਼ਾਦੀ ਆ ਵੀ ਆਪਦੀ ਵੀਡੀਓ ਬਣਾਵੇ, ਮਿਹਨਤ ਕਰੇ, ਕਿੱਦਾਂ ਦੀ ਕੋਈ ਖਬਰਾਂ 'ਚ ਕਰ ਲਏ, ਕੋਈ ਕਿੱਦਾਂ ਜਿਸ ਮਰਜ਼ੀ ਮਿਹਨਤ ਕਰੇ, ਬਹੁਤ ਕੁਛ ਹੈਗਾ, ਟਰੈਵਲ ਦੀ ਵੀਡੀਓ ਬਣਾਵੇ, ਜੋ ਮਰਜ਼ੀ ਕਰੇ, ਠੀਕ ਹੈ।
ਬਿਲਕੁਲ। ਬਿਲਕੁਲ ਬਾਈ।
ਪਰ ਇੱਕ ਆਪਣੀ ਜੋ ਸੱਭਿਆਚਾਰ ਹੈਗਾ, ਜੋ ਆਪਣਾ ਹੈਗਾ ਉਹ ਕਲਚਰ ਹੈ, ਕਲਚਰ ਅਸੀਂ ਬਾਹਰਲੇ ਬਾਹਰਲੇ ਲੋਕਾਂ ਨਾਲ ਆਪਾਂ ਨਾ ਆਪਣੀ ਕੰਪੈਰੀਜ਼ਨ ਕਰੀਏ, ਆਪਾਂ ਇੱਥੇ ਰਹਿਣਾ, ਲੋਕਾਂ 'ਚ ਰਹਿਣਾ, ਠੀਕ ਹੈ।
ਜੀ ਬਾਈ।
ਸਭ ਤੋਂ ਵੱਡੀ ਗੱਲ ਖੜੀ ਹੋ ਜਾਂਦੀ ਉਹਨਾਂ ਦੇ ਮਾਂ ਪਿਓ ਤੇ, ਵੀ ਮਾਂ ਪਿਓ ਜਮਾਂ ਨਹੀਂ ਰੋਕਦੇ, ਕਿ ਕਈਆਂ ਦੇ ਤਾਂ ਮਾਂ ਪਿਓ ਹੀ ਨਾਲ ਲੱਗੇ ਪਏ।
ਹਾਂ, ਸਭ ਤੋਂ ਵੱਡੀ ਗੱਲ ਨਾ ਬਾਈ, ਜਦੋਂ ਹਜ਼ਾਰਾਂ ਕਰੋੜਾਂ ਲੋਕ ਵੇਖਦੇ ਆ,
ਤੇ ਹੁਣ ਜੇ ਉਹ ਉਹਨਾਂ ਨੇ ਕਿਹਾ ਵੀ ਅਸੀਂ ਠੋਕਣੇ ਆ, ਤੇ ਹੁਣ ਫਿਰ ਮਿੰਨਤਾਂ ਕੱਢਦੇ ਫਿਰਦੇ।
ਮਿੰਨਤਾਂ ਕੱਢਦੇ ਆ। ਮੈਂ ਕਹਿੰਦਾ ਬੜਾ ਵਧੀਆ ਕੰਮ ਹੈ ਯਾਰ, ਚਾਹੇ ਆਪਣੀ ਮੇਰੀ ਗੱਲ ਕਿਸੇ ਨੂੰ ਬਹੁਤ ਬੁਰੀ ਲੱਗੇ ਲੱਗਦੀ ਰਹੇ, ਮੈਂ ਕਹਿੰਦਾ ਬਾਹਲਾ ਚੰਗਾ ਹੈ। ਜਦੋਂ ਇੱਕ ਤੁਹਾਨੂੰ ਅਹ ਜਿਵੇਂ ਤੁਹਾਡੀ ਗੱਲ ਆ ਗਈ, ਮਾਂ ਪਿਓ ਦੀ ਗੱਲ ਆ ਗਈ ਨਾ, ਵੀ ਕਰੋੜਾਂ ਲੋਕ ਵੇਖਦੇ ਆ, it means ਮਾਂ ਪਿਓ ਤਾਂ ਵੇਖਦੇ ਹੋਣਗੇ ਮੇਰਾ ਜਵਾਕ ਕੀ ਕਰਦਾ ਪਿਆ, ਤਾਂ ਨਹੀਂ ਕਿ ਮਾਂ ਪਿਓ ਨਹੀਂ ਵੇਖਦੇ ਹੋਣਗੇ, ਮਾਂ ਪਿਓ ਨਹੀਂ ਰੋਕਦੇ ਯਾਰ ਇੱਕ ਨੌਜਵਾਨ ਕੁੜੀ।
ਹੂੰ। ਸਭ ਤੋਂ ਸਭ ਦੀ ਗੱਡੀ ਵੇਖੋ, ਇਸੇ ਕੁੜੀ ਦੀ ਆਪਾਂ ਗੱਲ ਕਰਦੇ ਆ, ਚਾਰ ਲੱਖ ਦੇ ਕਰੀਬ ਇਹਦੇ ਫੋਲੋ ਦੱਸੇ ਗਏ ਸੀ, ਸੀਗਾ।
ਜੀ ਬਾਈ।
ਜਦੋਂ ਅੰਤਿਮ ਸੰਸਕਾਰ ਕੀਤਾ ਸਿਰਫ ਚਾਰ ਕੇ ਪੰਜ ਜਣੇ ਸੀ।
ਹਾਂ, ਉਦੋਂ ਬਾਕੀ ਬੰਦੇ ਕਿੱਥੇ ਜਿਹੜੇ ਫੋਲੋ ਕਰਦੇ ਸੀ ਬਾਈ?
ਲੋਕਾਂ ਕੀ ਉਸ ਸਮੇਂ ਡਰ ਬਣ ਜਾਂਦਾ ਹੈ, ਠੀਕ ਹੈ, ਫਿਰ ਰੌਲਾ ਕੀ ਹੈ, ਲੋਕੀ ਕਿਤੇ ਨਾ ਕਿਤੇ ਜਾਣਦੇ ਸੀ ਇਹ ਹਾਂ ਵੀ ਗਲਤ ਹੈ।
ਹਾਂ
ਜੇ ਨਹੀਂ ਨਹੀਂ ਇਹੀ ਚੀਜ਼ ਹੋਈ ਹੁੰਦੀ ਤੇ ਆਵਾਜ਼ ਚੁੱਕੀ ਨਾ ਦੀ, ਕਿੰਨੇ ਆਪਣੇ ਮਸਲੇ ਹੁੰਦੇ ਆ, ਹਰ ਇੱਕ ਤੇ ਆਵਾਜ਼ ਚੁੱਕੀ ਜਾਂਦੀ ਨਾ।
ਬਾਈ, ਅਸਲ 'ਚ ਹਾਂ
ਹੁਣ ਇੱਥੇ ਕੋਈ ਅੰਮ੍ਰਿਤਪਾਲ ਨੂੰ ਮਹਿਰੋਂ ਨੂੰ ਗਲਤ ਕਹਿ ਰਿਹਾ ਕੋਈ, ਉਹਨੂੰ ਆਪਾਂ ਆਪਾਂ ਨਾ ਤਾਂ ਕਭੀ ਜਾਣ ਲੈਣਾ, ਆਪਾਂ ਵੀ ਕਹਿੰਦੇ ਆ ਉਹ ਸਹੀ ਤਰੀਕਾ ਨਹੀਂ ਹੈ ਨਾ ਵੀ ਕਿਸੇ ਦੀ ਉਹ ਗਲਤ ਤਰੀਕਾ, ਪਰ ਇਹਨਾਂ ਨੂੰ ਨੱਥ ਪਾਉਣ ਲਈ ਉਹਨਾਂ ਨੂੰ ਕਰਨਾ ਪਿਆ।
ਹਾਂ ਬਿਲਕੁਲ। ਬਿਲਕੁਲ।
ਪਰ ਰੌਲਾ ਕੀ, ਜੇਕਰ ਲੋਕ ਆਪ ਹੀ ਅਸੀਂ ਤਾਂ ਸਮਝ, ਸਭ ਤੋਂ ਪਹਿਲਾਂ ਅਸੀਂ ਸਮਝ ਗਏ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਨਾ ਕਰੀਏ, ਉਹਨਾਂ ਨੂੰ ਸ਼ੇਅਰ ਨਾ ਕਰੀਏ, ਉਹਨਾਂ ਨੂੰ ਲਾਈਕ ਨਾ ਕਰੀਏ, ਕਮੈਂਟ ਨਾ ਕਰੀਏ, ਤੇ ਆਪਾਂ ਉਹਨਾਂ ਨੂੰ ਬਲੌਕ ਕਰ ਦੋ।
ਬਿਲਕੁਲ ਬਾਈ ਜੀ। ਹਾਂ,
ਸਭ ਸਭ ਤੋਂ ਵੱਡੀ ਤੁਸੀਂ ਜਦੋਂ ਬਲੌਕ ਕਰਨ ਲੱਗ ਜਾਓਗੇ ਨਾ, ਤੇ ਆਪ ਹੀ ਸੁਧਰ ਜਾਣਾ ਹਨਾ, ਵੀ ਇਹ ਮਾਰਨ ਦੀ ਨੌਬਤ ਨਾ ਹੋਵੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਆਪ ਸੁਧਰ ਜਾਣਗੇ।
ਪਰ ਇਹ ਸਮਾਂ ਕਹਿੰਦੇ ਨਾ ਵੀ ਕਲਯੁਗ ਦਾ ਪਹਿਰਾ, ਇਹ ਸਮਾਂ ਵੱਧ ਰਿਹਾ ਸੀ, ਠੀਕ ਆ। ਹੁਣ ਇੱਕ ਵਾਰ ਇਹਨੂੰ ਠੱਲ ਜ਼ਰੂਰ ਪਊ। ਘੱਟੋ ਘੱਟ ਅੱਜ ਮੇਰੇ ਹਿਸਾਬ ਨਾਲ ਸੱਤ ਅੱਠ ਦੀ ਮੈਂ ਵੇਖੀਆਂ ਤੇ ਸਾਰੇ ਮਾਫੀਆਂ ਹੀ ਮੰਗ ਰਹੇ ਜੀ, ਤੁਸੀਂ ਵੀਡੀਓ ਨਹੀਂ ਪਾਉਂਦੇਗੇ। ਉਦੋਂ ਕੀ ਹੁੰਦਾ, ਪਾਉਣ ਲੱਗ ਜਾਂਦੇ ਆ ਗੱਲਾਂ, ਉਹ ਡਬਲ ਮੀਨਿੰਗ ਕਰਨ ਲੱਗ ਜਾਂਦੇ ਆ, ਲੋਕੀ ਵੇਂਹਦੇ ਆ।
ਬਿਲਕੁਲ ਬਾਈ,
ਸਵਾਦ ਸਾਧ ਦੀ ਗੱਲ ਆ ਜਾਂਦੀ ਲੋਕਾਂ ਦੀ ਵੀ ਲੋਕ ਕੀ ਕਰਦੇ ਆ, ਹਨਾ।
ਲੋਕ ਕੀ ਕਰਦੇ ਆ।
ਪਰ ਇਹ ਚੀਜ਼ ਤੋਂ ਹੁਣ ਸੇਧ ਲੈਣੀ ਚਾਹੀਦੀ ਹੈ ਸਾਨੂੰ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਕੀ ਆ, ਇਹ ਚੀਜ਼ਾਂ ਤੇ ਸਰਕਾਰਾਂ ਨੂੰ ਵੀ ਚਾਹੀਦਾ
ਬਿਲਕੁਲ ਬਾਈ, ਜਦੋਂ ਸਰਕਾਰ,
ਵੀ ਜਦੋਂ ਜੇ ਸਰਕਾਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲਿਆਂ ਦੇ ਪੇਜ ਬੰਦ ਕਰਾ ਸਕਦੀ ਨਾ, ਤੇ ਸਰਕਾਰ ਕੋਲ ਇਹ ਵੀ ਪਾਵਰ ਹੈਗੀ ਆ ਵੀ ਇਹ ਅਜਿਹੇ ਪੇਜਾਂ ਨੂੰ ਉਹਨਾਂ ਨੂੰ ਬਰੀਚ ਡਾਊਨ ਕਰਾਈ ਜਾਵੇ ਤਾਂ ਜੋ ਸਾਡੀ ਜਵਾਨੀ ਖਤਮ ਨਾ ਹੋਵੇ, ਠੀਕ ਹੈ ਨਾ।
ਬਿਲਕੁਲ ਵੀ ਇਹਨਾਂ ਦੇ ਵੀ ਪੇਜ ਬੰਦ ਕਰਾਵੇ। ਬਿਲਕੁਲ
ਇਹ ਚੀਜ਼ ਜਵਾਨੀ ਗੰਦ ਵਾਲੇ ਪਾਸੇ ਨਾ ਜਾਵੇ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ
ਇੱਕ ਪਾਸੇ ਤਾਂ ਅਸੀਂ ਨਸ਼ਿਆਂ ਦਾ ਧੁਲੇ ਪਏ ਆ, ਠੀਕ ਆ, ਦੂਜੇ ਪਾਸੇ ਆ ਨਗੇਜਪੁਣਾ ਕੇ ਨਹੀਂ, ਇਹਨਾਂ ਪਾਸੇ ਧਿਆਨ ਜਾਣ ਲੱਗ ਗਿਆ ਤੇ ਸਾਡਾ ਆਪਦੇ ਆਪਸੀ ਮੁੱਦੇ ਵੱਲ ਕਿੱਥੇ ਧਿਆਨ ਜਾਣਾ।
ਬਿਲਕੁਲ ਬਾਈ ਜੀ, ਸਾਡਾ ਪੰਜਾਬ ਦਾ ਫਿਊਚਰ ਤਾਂ ਜਮਾਂ ਹੀ ਖਤਮ ਹੈ।
ਫਿਰ ਸੋਤੀ ਸਭ ਤੋਂ ਵੱਡੀ ਵੇਖੋ, ਇਹ ਜਿੰਨੇ ਵੀ ਸੀਗੇ ਆ, ਜਿੰਨੇ ਵੀ ਇਨਫਲੂਐਂਸਰ ਕਹਿੰਦੇ ਇਹਨਾਂ ਨੂੰ ਜਾਂ ਕਹਿੰਦੇ ਆ, ਤੇ ਇਹਨਾਂ ਚੋਂ ਕਿਸੇ ਨੇ ਵੀ ਉਹਦੇ ਹੱਕ 'ਚ ਹਾਂ ਦਾ ਨਾਰਾ ਨਹੀਂ ਮਾਰਿਆ।
ਹਾਂ ਦਾ ਨਾਰਾ ਨਹੀਂ ਭਰਿਆ, ਸਭ ਤੋਂ ਵੱਡੀ ਗੱਲ ਤਾਂ ਇਹੀ ਸੀ। ਜਿਹੜੇ ਸੇਮ ਕੰਟੈਂਟ ਬੰਦੇ ਸੀ ਉਹ ਵੀ ਨਹੀਂ ਬੋਲੇ,
ਫਿਰ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ, ਹੁਣ ਗੱਲ ਆ ਰਹੀ ਹੈ ਕਿ ਮਹਿਲਾ ਨੂੰ ਟਾਰਗੇਟ ਕੀਤਾ ਗਿਆ। ਇਹਦੇ ਵਿੱਚ ਇੱਕ ਹੋਰ ਹੈਗੇ ਆ ਜੋ ਅੱਜ ਕੱਲ ਇਹਨਾਂ ਨੂੰ ਇਹਨਾਂ ਦੀ ਕਹਿ ਦਈਏ ਨਾ ਵੀ
ਲੀਡ ਕਰਦੇ ਪਏ ਆ
ਇਨ ਇਨ ਲੀਡ ਇਹਨਾਂ ਇਹਨਾਂ ਤੇ ਸਵਾਲ ਚੁੱਕਦੇ ਇਹਨਾਂ ਦੀ ਭੂਮਿਕਾ ਤੇ, ਇਹ ਇਹਨਾਂ ਨੂੰ ਕਹਿੰਦੇ ਵੀ ਅਸੀਂ ਇਹਨਾਂ ਦੀ ਜੋ ਗਲਤ ਕਰਦੇ ਆ ਉਹ ਆਪਦੇ ਆਪ ਨੂੰ ਸੱਚਾ ਦਾ ਸ਼ੋਅ ਕਰਦੇ ਆ। ਉਹਨਾਂ ਦੀ ਵੀ ਮਰਿਆਦਾ ਇੰਨੀ ਭੈੜੀ ਆ ਨਾ, ਤੁਸੀਂ ਗੱਲਾਂ ਛੱਡੋ, ਦੋ ਤਿੰਨ ਹੈਗੇ ਆ ਉਹ ਬਾਹਰ ਹੀ ਬੈਠੇ ਆ, ਆਪਦੇ ਆਪ ਨੂੰ ਬੜਾ ਸਿਆਣਾ ਸਮਝਦੇ ਆ ਵੀ ਜੇ ਕੋਈ ਕਰਦਾ ਤੇ ਉਹਨੂੰ ਕਹਿੰਦੇ ਵੀ ਇਹ ਗਲਤ ਕਰਦਾ, ਤੇ ਆਪ ਉਹ ਮਰਿਆਦਾ ਜਮਾਂ ਹੀ ਭੁੱਲ ਜਾਂਦੇ।
ਜੀ। ਬਿਲਕੁਲ ਬਾਈ ਜੀ,
ਤੇ ਇਹ ਜਿਹਿਆਂ ਦੇ ਵੀ ਮੈਂ ਇੱਕ ਵਾਰ ਛਿੱਤਰ ਪੋਲਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਅਸੀਂ ਜੁੱਤੀ ਦੇ ਯਾਰ ਆ ਤੇ ਜੁੱਤੀ ਤੋਂ ਬਿਨਾਂ ਨਹੀਂ ਸਮਝਦੇ, ਹਨਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਪਿਆਰ ਨਾਲ ਜੇ ਸਮਝਾਉਣੇ ਨਹੀਂ ਸਮਝਦੇ।
ਨਹੀਂ ਸਮਝਦੇ ਬਾਈ
ਜੇ ਮੈਂ ਮੰਨ ਲਓ ਤੁਸੀਂ ਚੀਜ਼ ਗਲਤ ਕਰ ਰਹੇ ਹੋ ਨਾ, ਠੀਕ ਆ, ਮੈਂ ਤੁਹਾਡੇ ਤੇ ਵੀਡੀਓ ਬਣਾ ਰਿਹਾ ਜੀ, ਅਸੀਂ ਤੁਹਾਨੂੰ ਤੁਸੀਂ ਇਹ ਵੇਖੋ ਜੀ ਇਹ ਗਲਤ ਕਰ ਰਿਹਾ ਜੀ, ਪਰ ਮੈਂ ਤੈਨੂੰ ਗਲਤ ਸਾਬਤ ਕਰਦਾ, ਮੈਂ ਆਪ ਦੀ ਮਰਿਆਦਾ ਭੁੱਲੀ ਜਾਂਦਾ।
ਜੀ ਬਾਈ। ਬਿਲਕੁਲ
ਮੈਂ ਤੇਰੇ 'ਚ ਜੋ ਕਮੀ ਹੈ ਤੈਨੂੰ ਉਹ ਦੱਸਾਂ ਵੀ ਆਹ ਇਹਦੇ 'ਚ ਰਿਸ਼ੀ 'ਚ ਆਹ ਕਮੀ ਆ, ਇਹਨੂੰ ਇਹ ਸੁਧਾਰਨੀ ਚਾਹੀਦੀ ਆ, ਠੀਕ ਆ।
ਬਿਲਕੁਲ ਬਾਈ ਜੀ,
ਹੁਣ ਮੈਂ ਇਹ ਤੈਨੂੰ ਗਾਲਾਂ ਕੱਢ ਕੇ ਸਮਝਾਵਾਂ ਤੇ ਫਿਰ ਮੈਂ ਕਿੱਦਾਂ ਕੁ ਸਿਆਣਾ ਬਈ, ਠੀਕ ਹੈ ਨਾ।
ਬਿਲਕੁਲ ਬਾਈ ਜੀ।
ਆਪਾਂ ਤਾਂ ਇਹ ਨਹੀਂ ਕਹਿੰਦੇ ਆ ਵੀ ਸੋਸ਼ਲ ਮੀਡੀਆ ਤੇ ਬਹੁਤ ਵਧੀਆ ਤਰੀਕੇ ਆ, ਬਹੁਤ ਪੈਸਾ, ਬਹੁਤ ਪੈਸਾ, ਤੁਸੀਂ ਜਿੰਨਾ ਮਰਜ਼ੀ ਕਮਾ ਲਓ, ਪਰ ਰੌਲਾ ਕੀ ਆ, ਤੁਸੀਂ ਉਹਨੂੰ ਮਰਿਆਦਾ ਚ ਲੈ ਕੇ ਚਲੋ ਤਾਂ ਜੋ ਆਪਾਂ ਲੋਕਾਂ 'ਚ ਵਿਚਰ ਗਏ, ਲੋਕ ਆਪਾਂ ਨੂੰ ਵਧੀਆ ਵੇਖਣ, ਹਨਾ, ਇੱਕ ਚੰਗੀ ਸੇਧ ਦੇਈਏ।
ਪਾਪੂਲਰ ਹੋਣ ਦੇ। ਬਿਲਕੁਲ ਬਾਈ, ਬਿਲਕੁਲ
ਬਥੇਰੇ ਮੈਸੇਜ ਮਿਲ ਜਾਂਦੇ, ਹਾਸੇ ਵਾਲੀ ਬਣਾ ਲਓ, ਜ਼ਰੂਰੀ ਨਹੀਂ ਆਪਾਂ ਵੀ ਨਿਗੇਜ ਪੂਰੇ ਕਰਨਾ।
ਬਿਲਕੁਲ ਬਾਈ,
ਆਪਣੇ ਪੰਜਾਬ 'ਚ ਤਾਂ ਚਲੋ ਹੈਗਾ, ਪੰਜਾਬ ਤੋਂ ਬਾਹਰ ਤਾਂ ਆਵਾ ਹੀ ਉੱਤਿਆ ਪਿਆ ਨਾ।
ਆਤੀ ਆਤੀ, ਬਿਲਕੁਲ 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 ਉਹ ਬਿਲਕੁਲ
ਆ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ। ਇਹ ਤਾਂ ਆਏ ਆ ਵੀ ਇਹ ਤਾਂ ਹੁਣ ਸਰਕਾਰਾਂ ਹੀ ਇਹਦੇ ਤੇ ਥੋੜਾ ਜਿਹਾ ਸਖਤੀਆਂ ਕਰਨ ਤੇ ਵਧੀਆ ਹੋਊਗਾ, ਤੇ ਨਹੀਂ ਫਿਰ ਬਈ ਜੀ ਫਿਰ ਪੰਜਾਬ ਦੇ ਵਿੱਚ ਤਾਂ ਇਦਾਂ ਦੇ ਫਿਰ ਸੂਰਮੇ ਜੇ ਕਵਾਂਗੇ, ਜੇ ਲੋਕ ਦੌੜਦੇ ਰਹਿਣਗੇ ਤਾਂ ਫਿਰ ਪਤਾ ਲੱਗ ਜਾਣਗੇ।
ਬਿਲਕੁਲ ਬਾਈ, ਚਾਹੀਦਾ ਵੀ ਆ। ਹਾਂ ਹਾਂ, ਬਸ ਮੈਟ ਸੰਧੂ ਸਾਹਿਬ ਵਰਗੇ ਆਉਣਗੇ ਪੰਜਾਬ 'ਚ, ਕਬਜ਼ਾ ਕਰਨਗੇ ਆਪਦਾ। ਨਹੀਂ, ਗੱਲ ਇਹ ਹੈ ਨਾ ਬਈ, ਜਿਵੇਂ ਹੁਣ ਤੁਸੀਂ ਹੁਣ ਜਿਹੜੇ ਸੰਸਕਾਰ ਦੀ ਗੱਲ ਕੀਤੀ ਵੀ ਚਾਰ ਬੰਦੇ ਵੀ ਨਹੀਂ ਸੀ, ਉਹ ਲੋਕ ਕਮਲ ਕੌਰ ਨੂੰ ਪਸੰਦ ਨਹੀਂ ਸੀ ਕਰਦੇ, ਉਹਦੇ ਨੰਗੇਜ ਪੁਣੇ ਨੂੰ, ਉਹਦੇ ਕੰਸੈਪਟ ਨੂੰ ਪਸੰਦ ਕਰਦੇ ਸੀ।
ਨੰਗੇਜ ਪੁਣੇ ਕਰ। ਹਾਂ, ਬਿਲਕੁਲ ਬਿਲਕੁਲ ਬਸ।
ਤੇ ਜੇ ਇਹੀ ਚੰਗ ਕਮਲ ਕੌਰ ਚੰਗੀ ਹੁੰਦੀ ਤਾਂ ਬਾਈ ਸੰਸਕਾਰ ਤੇ ਰਸ਼ ਕਿਉਂ ਨਾ ਹੁੰਦਾ, ਜਾਂ ਕਿਉਂ ਨਾ ਕਿਸੇ ਜਿਹੜੇ ਬੰਦੇ ਨੇ ਇਹ ਜ਼ਿੰਮੇਵਾਰੀ ਲਈ ਹੈ, ਕਿਉਂ ਨਾ ਉਹਦੇ ਵਿਰੁੱਧ ਮਾੜੀ ਮੋਟੀ ਆਵਾਜ਼ ਉੱਠਦੀ?
ਹਾਂ ਹਾਂ, ਉਹ ਰੌਲਾ ਕੀ ਹੈ ਜੀ, ਸਾਡੇ ਨਾਲ ਸਭ ਤੋਂ ਵੱਡੀ ਗੱਲ ਕੀ ਆ ਜਾਂਦੀ ਆ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਨਾ, ਪਿੱਛੇ ਜੇ ਇੱਕ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ, ਨਸ਼ੇ ਦੇ ਖਿਲਾਫ ਮੁਹਿੰਮ ਚੱਲੀ ਸੀ ਤੇ ਕਿਸੇ ਨਸ਼ਾ ਤਸਕਰ ਦਾ ਘਾਟਾ ਤਾ ਘਾਟਾ ਤਾ ਤੇ ਉਹ ਬੱਚੇ ਉੱਥੇ ਲਈ ਬੈਠੇ ਬਾਹਰ, ਹਨਾ, ਉਹ ਅਗਲੇ ਨੇ ਕਰਨਾ ਹੀ ਹੁੰਦਾ।
ਜੀ ਬਾਈ,
ਤੇ ਆਂਦੇ ਸੋਸ਼ਲ ਮੀਡੀਆ ਆਹ ਦੇਖੋ ਜੀ, ਇਹਨਾਂ ਦਾ ਵਿਚਾਰਿਆਂ ਬੱਚਿਆਂ ਦਾ ਕੀ ਕਸੂਰ ਹੈ ਫਲਾਨਾ। ਵੀ ਭਲਿਓ ਲੋਕੋ, ਅਸੀਂ ਇੱਥੇ ਤਰਸ ਖਾ ਲੈਂਦੇ ਤੇ ਇਹ ਪੰਜਾਬ ਦੀ ਜਵਾਨੀ ਖਾ ਗਏ।
ਸਹੀ ਗੱਲ ਹੈ।
ਅਸੀਂ ਸਭ ਤੋਂ ਪਹਿਲਾਂ ਤਾਂ ਸਾਡਾ ਆਪ ਦਾ ਇੱਕ ਸਟੈਂਡ ਨੀਗਾ ਵੀ ਅਸੀਂ ਕੀ ਕਰਨਾ।
ਬਿਲਕੁਲ।
ਸਾਡੇ ਲੋਕੀ ਨਾ ਫਿਰ ਦੂਜੇ ਪਾਸੇ ਆਹੀ ਕਮਲ ਤੋਂ ਉਹਨੂੰ ਗਾਲਾਂ ਕੱਢਦੇ ਸੀ, ਅੱਜ ਉਹਨੂੰ ਚੰਗਾ ਕਹਿਣ ਲੱਗ ਜੇ ਮਾਰਦੀ ਦਾ।
ਬਿਲਕੁਲ ਬਾਈ ਜੀ। ਹਾਂ।
ਰੌਲਾ ਕੀ, ਸਾਡਾ ਆਪ ਦਾ ਸਟੈਂਡ ਨਹੀਂ। ਪਹਿਲਾਂ ਤਾਂ ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਕ ਚੀਜ਼ ਕਰੀਏ, ਅਸੀਂ ਇੱਕ ਦੀ ਖੜੀਏ। ਜੇ ਨਸ਼ਿਆਂ ਨਾਲ ਸਾਡੇ ਜਵਾਨੀ ਖਰਾਬ ਹੋਈ, ਉਹਨਾਂ ਦੇ ਘਰ ਟਾਏ ਆ, ਸਾਨੂੰ ਚੰਗਾ ਕਹਿਣਾ ਚਾਹੀਦਾ, ਸਰਕਾਰ ਨੇ ਚੰਗਾ ਕੀਤਾ, ਉਦੋਂ ਬਿਨਾਂ ਨਹੀਂ ਸੁਧਰਨਾ ਉਹਨਾਂ ਨੇ।
ਬਿਲਕੁਲ। ਨਹੀਂ ਸੁਧਰਨਾ ਬਾਈ, ਕੋਈ ਸ਼ੱਕ ਨਹੀਂ।
ਠੀਕ ਹੈ, ਅਸੀਂ ਕਹਿੰਦੇ ਘੱਟ ਤਾਂ ਯਾਰ ਉਹਨਾਂ ਨੇ ਕਿੰਨੇ ਖਰਾਬ ਕਰਤੇ। ਅੱਜ ਉਹਨਾਂ ਦੇ ਜਵਾਕ ਜਿਹਨੇ ਮਾਵਾਂ ਪੁੱਤਾਂ ਦੇ ਮਾਵਾਂ ਦੇ ਪੁੱਤ ਮਰੇ ਆ, ਉਹ ਗਿਣਤੀ ਅਸੀਂ।
ਮਰੇ ਆ, ਹਾਂ, ਉਹ ਨਹੀਂ ਰੋਂਦੀ, ਸਹੀ ਗੱਲ ਹੈ ਜੀ।
ਫਿਰ ਜੇ ਸਰਕਾਰ ਕਾਰਵਾਈ ਕਰਦੀ, ਫਿਰ ਕਦੇ ਕਰਦੀ ਨਹੀਂ।
ਫਿਰ ਕੁਛ ਕਰਦੀ ਨਹੀਂ, ਗੱਲ ਸਹੀ ਹੈ।
ਰੌਲਾ ਕਿ ਸਾਡਾ ਆਪ ਦਾ ਸਟੈਂਡ ਨਹੀਂ, ਅਸੀਂ ਦੋਗਲੀ ਨੀਤੀ ਅਪਣਾ ਲੈਂਦੇ, ਸਵਾਲ ਅਸੀਂ ਦੂਜੇ ਚੁੱਕ ਲੈਂਦੇ ਹਾਂ। ਪਹਿਲਾਂ ਅਸੀਂ ਆਪਦੇ ਆਪ ਨੂੰ ਨਹੀਂ ਵੇਖਦੇ, ਆਪਾਂ ਕਹਿੰਦਾ ਐਂ ਕਰਦੇ ਗੁੱਠਾ ਆਪਦੇ ਵੱਲ ਹੁੰਦਾ, ਤੇ ਆਪਾਂ ਆਪਦੇ ਤੇ ਵੇਖੋ ਵੀ ਆਪਾਂ ਕੀ ਕਰ ਰਹੇ ਹਨਾ।
ਬਿਲਕੁਲ ਬਾਈ ਜੀ। ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਗੱਲ। ਬਿਲਕੁਲ।
ਇਹ ਚੀਜ਼ਾਂ ਦੇ ਵਿੱਚ ਹੁੰਦਾ। ਚਲੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਮਾਫੀਆ ਮੰਗ ਰਹੇ ਨੇ, ਚੰਗੀ ਗੱਲ ਹੈ, ਸੁਧਰ ਜੋ।
ਹਾਂ,
ਹਾਂ, ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਕੋਈ ਸਖਤ ਕਾਰਵਾਈ ਕਰੇ, ਇਹ ਜੇ ਅਕਾਊਂਟਾਂ ਤੇ ਰੋਕ ਰੋਕ ਲਾਵੇ।
ਇਹਨਾਂ ਦਾ ਕਦਮ ਚੱਕੇ ਸਕਦਾ। ਹਾਂ, ਨਹੀਂ ਵਾਕਈ ਗੱਲ ਸਹੀ ਹੈ ਬਾਈ, ਹੁਣ ਇਹਨਾਂ ਦਾ ਰੋਕ ਲੱਗਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅੱਜ ਰੋਕ ਨਾ ਲੱਗੀ ਤਾਂ ਸਾਨੂੰ ਕੱਲ ਨੂੰ ਮੰਨ ਲਓ ਵੀ ਤੁਹਾਡਾ ਆਪਣਾ ਜੋ ਆਪਣੇ ਤੁਹਾਡੇ ਜਵਾਕ ਅਵੀ ਹੈ, ਅੱਜ ਉਹ ਦਸ ਗਿਆਰਾਂ ਸਾਲ ਦਾ, ਅੱਠ ਨੌ ਦਸ ਗਿਆਰਾਂ ਸਾਲ ਦਾ ਹੋਊਗਾ, ਕੱਲ ਨੂੰ ਜਦੋਂ ਅਠਾਰਾਂ ਸਾਲ ਦੇ ਕਰੀਬ ਪਹੁੰਚੂਗਾ, ਉਹ ਯਾਰ ਜਮਾਂ ਹੀ ਝਾਕਾ ਖੋਲ ਜੂ ਜਵਾਕ ਦਾ।
ਮੈਂ ਇਹ ਗੱਲ ਸੁਣੋ, ਉਹ ਫੋਨ ਮੇਰੇ ਵਾਲਾ ਵੇਖਦਾ ਨਾ ਬੱਚਾ, ਉਹ ਜਦੋਂ ਕੋਈ ਕਈ ਵਾਰ ਮੈਂ ਉਹ ਸਕਰੋਲ ਕਰਦਾ, ਕਈ ਵਾਰ ਹੁਣ ਅਗਲੇ ਨੂੰ ਪਤਾ ਨਹੀਂ ਹੁੰਦਾ ਮੂਹਰੇ ਵੀਡੀਓ ਕਿਹੜੀ ਉਹਨੇ ਪਿੱਛੇ ਗਾਲ ਆ ਜਾਂਦਾ।
ਕੀ ਆਣੀ ਆ। ਹਾਂ
ਉਹ ਜਦੋਂ ਕੋਈ ਆ ਜੂ ਨਾ, ਮੈਂ ਉਹਦੇ ਨਾਲ ਚੱਕ ਦੇਣਾ,
ਬਿਲਕੁਲ।
ਮੈਂ ਕਿਹਾ ਨਹੀਂ, ਜਾਂ ਮੈਂ ਉਹ ਤੋਂ ਫੋਨ ਫੜ ਲੈਣਾ, ਤੂੰ ਆਦਮੀ ਵੇਖਣੀ, ਮੈਂ ਕਰੈਕਟਰ ਵਾਲਾ ਵੇਖੀ ਜਾ, ਹੁਣ ਕਰੈਕਟਰ ਸ਼ੌਕ ਹੈ, ਮੈਂ ਤੂੰ ਕਰੈਕਟਰ ਵਾਲਾ ਵੇਖ ਲਾ, ਆਦਮੀਆਂ ਹੋਰ ਕੋਈ ਚੀਜ਼ਾਂ ਵੇਖਦਾ, ਪਰ ਜਦੋਂ ਤੂੰ ਗਲਤ ਚੀਜ਼ ਆਉਂਦੀ ਆ, ਮੈਂ ਨਾਲ ਦੀ ਨਾਲ ਰੋਕ ਦੇਣਾ।
ਬਿਲਕੁਲ। ਬਿਲਕੁਲ। ਪਰ ਬਾਈ ਇਹਦੇ ਨਾਲ ਆਪਾਂ ਜਵਾਕ ਦਾ ਵੀ ਕਸੂਰ ਨਹੀਂ ਨਾ ਕਰ ਸਕਦੇ। ਸੋਸ਼ਲ ਮੀਡੀਆ ਤੋਂ ਆਪਦੇ ਪਰਿਵਾਰ ਸਾਹਮਣੇ ਬਹਿ ਕੇ ਤਾਂ ਚੀਜ਼ਾਂ ਨਹੀਂ ਖੋਲ ਸਕਦੇ ਯਾਰ। ਮੈਂ ਆਪਦੀ ਮਦਰ ਸਾਹਮਣੇ ਬਹਿ ਕੇ ਆਪਦਾ ਫੋਨ ਨਹੀਂ ਖੋਲ ਸਕਦਾ, ਰੀਜ਼ਨ ਕੀ ਆ ਪਤਾ ਹੀ ਕੋਈ ਨਹੀਂ ਕੀ ਸੱਪ ਨਿਕਲ ਜਾਣਾ ਸਾਹਮਣੇ ਮੂਹਰੇ।
ਕੀ ਹੁੰਦਾ ਉਹੀ ਨਾ, ਮੂਹਰੇ ਦਿਖਾਉਂਦੇ ਕੁਛ ਹੋਰ ਆ, ਮੂਹਰੇ ਪੈਣ ਦੀ ਗਾਲ ਕੱਢ ਦਿੰਦੇ।
ਯੂ ਮਤਲਬ ਯਾਰ YouTube ਤੇ ਫਿਲਮ ਚੱਲੀ ਜਾਂਦੀ ਹੈ ਮੇਰੇ ਘਰੇ, ਉਹ ਐਡ ਨਹੀਂ ਆ ਜਾਂਦੀ, ਚਲੋ ਐਡ ਆ ਗਈ, ਹੁਣ ਨਾ ਘਰ ਦੇ ਕੋਲ ਬੈਠਾ ਨਾ ਮੈਂ ਸਕਿਪ, ਤੀਹ ਸੈਕਿੰਡ ਦੀ ਸਕਿਪ ਨਾ ਹੋਵੇ ਐਡ ਵੀ, ਮਤਲਬ ਖੁਦ ਨੂੰ ਕਈ ਵਾਰੀ ਸ਼ਰਮਿੰਦਗੀ ਜਿਹੀ ਮਹਿਸੂਸ ਹੁੰਦੀ ਹੈ ਵੀ ਅਸੀਂ ਕੀ ਚੀਜ਼ਾਂ ਵੇਖ ਰਹੇ ਹਾਂ, ਕੀ ਸਾਨੂੰ ਵਿਖਾਇਆ ਜਾ ਰਿਹਾ।
ਹਾਂ ਹੂੰ।
ਸੋ ਇਹੀ ਹੈ ਜੀ, ਹੁਣ ਬੇਨਤੀ ਹੈ ਵੀ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਵੀ ਅਗਰ ਤੁਸੀਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਤਾਂ ਚੰਗੇ ਚੰਗੇ ਕੰਟੈਂਟ ਬਣਾਓ, ਥੋੜ੍ਹੀ ਜਿਹੀ ਮਿਹਨਤ ਵੱਧ ਲੱਗਦੀ ਹੈ, ਉਹ ਸਮਾਂ ਤੁਹਾਡਾ ਵੀ ਇੱਕ ਦਿਨ ਜ਼ਰੂਰ ਆਉਂਦਾ ਹੁੰਦਾ। ਸੋ ਅੱਛੇ ਅੱਛੇ ਕੰਟੈਂਟ ਬਣਾਓ, ਬਹੁਤ ਕੁਝ ਹੈਗਾ ਪੰਜਾਬ ਦੇ ਵਿੱਚ ਨਵਾਂ ਦਿਖਾਉਣ ਨੂੰ, ਨਵੇਂ ਰੰਗ ਪੇਸ਼ ਕਰਨ ਲਈ ਪੰਜਾਬ ਦੇ ਵਿੱਚ। ਸੋ ਤੁਹਾਨੂੰ ਸਾਰਿਆਂ ਨੂੰ ਸਾਡੇ Khabarnama ਚੈਨਲ ਦੇ ਮਾਧਿਅਮ ਨਾਲ ਇੱਕ ਬੇਨਤੀ ਹੈ ਕਿ ਅੱਛੇ ਅੱਛੇ ਕੰਟੈਂਟ ਬਣਾ ਕੇ ਸੋਸ਼ਲ ਮੀਡੀਆ ਦੇ ਵਿੱਚ ਤੇ ਪੰਜਾਬ ਦੀ ਆਪਾਂ ਬਿਹਤਰੀ ਲਈ ਸਾਰੇ ਰਲ ਕੇ ਕੰਮ ਕਰੀਏ। ਧੰਨਵਾਦ।